ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Punjabnewsline24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਟਾਈਮ ਮੌਜੂਦ ਹਾਂ ਅਸੀਂ ਮਲਕਾਣਾ ਪੱਤੀ ਵਿਖੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਸੀਵਰੇਜ ਦਾ ਪਾਣੀ ਹੈ ਇਹ ਖੜਾ ਹੈ, ਜਿਹਦੇ ਕਾਰਨ ਇੱਥੇ ਜੋ ਵਸਨੀਕ ਨੇ ਉਹਨਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੰਦਗੀ ਦੇ ਨਾਲ ਨਾਲ ਜਿਹੜੇ ਉਹਨਾਂ ਦੇ ਬੱਚੇ ਨੇ ਉਹਨਾਂ ਨੂੰ ਵੀ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਾਂ ਸਕੂਲ ਛੱਡਣ ਜਾਂਦੇ ਨੇ ਤਾਂ ਹਮੇਸ਼ਾ ਹੀ ਉਹਨਾਂ ਨੂੰ ਵਿੱਚ ਡਿੱਗਣ ਦਾ ਖਤਰਾ ਰਹਿੰਦਾ ਹੈ, ਜਿਸ ਕਾਰਨ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਹੈ। ਸੋ ਜਿਹੜੇ ਇਲਾਕਾ ਨਿਵਾਸੀ ਨੇ ਉਹਨਾਂ ਦੀ ਮੰਗ ਹੈ ਜਿਹੜੇ ਇਹ ਪਾਣੀ ਹੈ ਉਹ ਇਸ ਸਮੱਸਿਆ ਦਾ ਜਿਹੜਾ ਜਲਦ ਤੋਂ ਜਲਦ ਨਿਪਟਾਰਾ ਕੀਤਾ ਜਾਵੇ। ਕੈਮਰਾਮੈਨ ਤਜਿੰਦਰ ਸਿੰਘ ਸਾਈ ਦੇ ਨਾਲ ਮੈਂ ਰਵਿੰਦਰ ਕੁਮਾਰ, Punjabnewsline24. ਹਾਂਜੀ, ਤੁਹਾਡਾ ਨਾਮ ਜੀ?
ਬਲਵਿੰਦਰ ਕੌਰ ਜੀ।
ਬਲਵਿੰਦਰ, ਤੁਸੀਂ ਜਿਹੜੇ ਇਸ ਕਿੰਨੇ ਟਾਈਮ ਤੋਂ ਰਹਿ ਰਹੇ ਹੋ ਤੁਸੀਂ ਉਰੇ?
ਸਾਨੂੰ ਤਾਂ ਤੀਹ ਸਾਲ ਹੋ ਗਏ ਜੀ, ਇੱਥੇ ਇਹੀ ਹਾਲ ਹੈ।
ਠੀਕ ਹੈ।
ਮਾੜੀ ਜਿਹੀ ਬਾਰਿਸ਼ ਹੁੰਦੀ ਹੈ, ਇੱਥੇ ਇਹੀ ਹਾਲ ਹੋ ਜਾਂਦਾ, ਬੁਰਾ ਹਾਲ ਹੈ, ਸੱਪ ਵਿੱਚ ਫਿਰਦੇ ਆ ਪਏ।
ਠੀਕ ਹੈ।
ਪਾਣੀ ਨਿਕਲਦਾ ਹੀ ਨਹੀਂ ਇੱਥੋਂ, ਬੁਰਾ ਹਾਲ ਹੈ ਜੀ। ਘਰਾਂ ਦਾ ਪਾਣੀ ਵੀ ਖੜ ਜਾਂਦਾ ਹੈ, ਗੰਦਗੀ ਇੰਨੀ ਹੈ, ਬੁਰਾ ਹਾਲ ਹੈ ਸਾਰਾ ਉੱਥੋਂ ਤੱਕ। ਆਹ ਦੇਖੋ, ਉੱਥੋਂ ਤੱਕ ਪੂਰੇ ਮਹੱਲੇ 'ਚ ਪਾਣੀ ਪਾਣੀ ਹੁੰਦਾ ਹੈ।
ਠੀਕ ਹੈ। ਤੇ
ਇਹ ਨਿਕਲਦਾ ਨਹੀਂ, ਅੱਜ ਕਿੰਨੇ ਦਿਨ ਹੋ ਗਏ ਪਾਣੀ ਖੜੇ ਨੂੰ।
ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਤੁਸੀਂ ਜੀ?
ਅਸੀਂ ਇਹ ਕਹਿੰਦੇ ਹਾਂ, ਇੱਕ ਤਾਂ ਸਾਡੀ ਸੜਕ ਬਣੇ, ਇੱਕ ਸਾਨੂੰ ਵਿੱਚੋਂ ਵੱਡੀ ਨਾਲੀ ਕੱਢ ਕੇ ਦਿੱਤੀ ਜਾਏ। ਸਾਡੇ ਮਹੱਲੇ 'ਚ ਪਾਣੀ ਨਹੀਂ ਖੜਨਾ ਚਾਹੀਦਾ, ਅਸੀਂ ਤਾਂ ਪਾਣੀ ਲੰਘ ਨਹੀਂ ਸਕਦੇ ਘਰਾਂ ਤੋਂ ਬਾਹਰ। ਸਾਡੇ ਰਸਤੇ ਹੀ ਬੰਦ ਨੇ ਜੀ, ਆਹ ਹਾਲ ਆ, ਦੇਖ ਲਓ ਤੁਸੀਂ, ਲੰਘ ਨਹੀਂ ਸਕਦੇ, ਬੱਚੇ ਸਕੂਲ ਨਹੀਂ ਜਾ ਸਕਦੇ। ਬੱਚੇ ਅੰਦਰਾਂ 'ਚ ਬੈਠੇ ਨੇ, ਇੰਨੇ ਇੰਨੇ ਦਿਨ ਹੋ ਗਏ ਸਕੂਲ ਲੱਗੇ ਹੋਏ ਨੇ, ਬੱਚੇ ਸਾਡੇ ਘਰ ਬੈਠੇ ਨੇ।
ਹਾਂਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਸਿੰਦਰ ਹੈ ਜੀ, ਸਿੰਦਰ ਹੈ ਜੀ।
ਅੱਛਾ।
ਤੇ ਵੀਰ ਜੀ, ਇਹ ਨਾ ਅੱਜ ਤੋਂ ਦਸ ਦਿਨ ਹੋ ਗਏ ਸੜਕ ਦੇ ਪਾਣੀ ਬੰਦ ਹੋਏ ਨੂੰ। ਇਹ ਪਾਣੀ ਬਾਰਿਸ਼ ਦਾ ਨਹੀਂ ਹੈ, ਸੀਵਰੇਜ ਦਾ ਹੈ। ਇਹ ਇੱਥੋਂ ਤੋਂ ਲੈ ਕੇ ਪੁਲੀ ਤੋਂ ਮਲਕਾਂ ਦੇ ਮੱਲੇ ਤੱਕ ਸੀਵਰੇਜ ਬੰਦ ਹੈ। ਉਹ ਆਉਂਦੇ ਨੇ, ਕਦੀ ਇੰਜਣ ਚੱਕ ਲਿਆਉਂਦੇ ਨੇ, ਕਦੀ ਗੱਡੀ ਲਿਆਉਂਦੇ ਨੇ, ਠੀਕ ਹੈ। ਇਹਨਾਂ ਦਾ ਮ- ਮਸਲਾ ਹੱਲ ਹੋ ਨਹੀਂ ਰਿਹਾ ਪਾਣੀ ਦਾ। ਅਸੀਂ ਉਹਨਾਂ ਨੂੰ ਕਿਹਾ ਵੀ ਇਹਨੂੰ ਜੇਸੀਬੀ ਨਾਲ ਟੱਕ ਮਾਰ ਕੇ ਇਹਨੂੰ ਸਿੱਧਾ ਨਾਲੇ 'ਚ ਕਰ ਦਿਓ, ਆ ਪਾਣੀ ਤਾਂ ਨਿਕਲਦਾ ਹੋਵੇ।
ਉਹ ਵੀ ਨਹੀਂ ਕਰ ਰਹੇ, ਨਿਕਲ ਹੀ ਨਹੀਂ ਰਿਹਾ ਪਾਣੀ, ਪਾਣੀ
ਉਹ ਵੀ ਨਹੀਂ ਕਰਦੇ ਹੈਗੇ।
ਤੇ ਤੁਸੀਂ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਦੀ?
ਨਿਕਲਦਾ ਹੀ ਨਹੀਂ।
ਮੰਗ ਕੀ ਕਰਦੇ ਆ, ਜਾਂ ਤਾਂ ਇਹਨੂੰ ਜੇਸੀਬੀ ਨਾਲ ਸਿੱਧਾ ਕਰ ਦਿਓ, ਪਾਣੀ ਨਿਕਲਦਾ ਹੋਵੇ ਜ਼ਿਆਦਾ। ਫਿਰ ਵੀਰ ਜੀ ਆਹ ਸਾਨੂੰ ਮਕਾ
ਸਾਨੂੰ ਵਾਪਸ ਨਾਲੀਆਂ ਬਣਾ ਕੇ ਦਿੱਤੀਆਂ ਜਾਣ ਜੀ, ਨਾਲੀਆਂ ਦੀ ਮੰਗ ਕਰੋ।
ਸਕੂਲ ਦੇ ਬੱਚੇ ਨਹੀਂ ਲੰਘ ਸਕਦੇ।
ਹਾਂ, ਉਹੀ ਗੱਲ, ਸਿੱਧਾ ਘਰ ਦਾ ਦਿੱਤਾ ਜਾਵੇ, ਜੇ ਨਾਲੇ 'ਚ ਕਨੈਕਸ਼ਨ ਕਰ ਦਿੱਤਾ ਜਾਵੇ। ਅਸੀਂ ਤਾਂ ਪਰੇਸ਼ਾਨ ਹੋਇਆ ਵੇ ਨਾ, ਇਹ ਗੰਦਾ ਪਾਣੀ ਹੈ ਜੀ, ਖਾਰਸ਼ ਹੋ ਗਈ ਸਾਨੂੰ ਤਾਂ, ਸਾਡੇ ਜਵਾਕਾਂ ਨੂੰ ਵੀ। ਸਾਨੂੰ ਲੰਘਣਾ ਵੀ ਉਹ ਹੋਇਆ ਪਿਆ ਹੈਗਾ। ਹੁਣ ਜੇ ਅਸੀਂ ਕੰਮ ਤੇ ਜਾਣਾ ਹੈਗਾ, ਪਹਿਲਾਂ ਪਾਣਾ ਪਾਣੀ ਨਿਕਲੂਗਾ ਫਿਰ ਜਾਵਾਂਗੇ। ਉਹਦੇ ਜਵਾਕ ਸਕੂਲ ਅੱਠ ਵਜੇ ਲੱਗਦਾ, ਸਾਢੇ ਅੱਠ ਵਜੇ ਪਹੁੰਚਦੇ ਨੇ। ਉਹ ਤਹਿਸੀਲ ਤੋਂ ਜਾ ਕੇ ਗੇੜਾ ਖਾ ਕੇ ਫਿਰ ਆਉਂਦੇ ਨੇ। ਮੇਰਾ ਘਰ ਸਾਹਮਣੇ ਹੀ, ਮੈਂ ਆਪ ਪਰੇਸ਼ਾਨ ਹੋਇਆ ਪਿਆ।
ਠੀਕ ਹੈ। ਤੁਹਾਡਾ ਨਾਮ ਜੀ?
ਨਾਮ ਓਮ ਪ੍ਰਕਾਸ਼ ਹੈ ਜੀ।
ਓਮ ਪ੍ਰਕਾਸ਼, ਜਿਹੜਾ ਪਾਣੀ ਖੜਾ ਗੰਦਾ, ਇਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਹਾਂ ਜੀ। ਇਹ ਗੰਦਾ ਪਾਣੀ ਖੜਾ ਜੀ, ਜਦੋਂ ਸੀਵਰੇਜ ਬੰਦ ਪਿਆ ਜੀ, ਕਿੰਨੇ ਚਾਰ ਦਿਨ ਹੋ ਗਏ ਜੀ ਅੱਜ, ਤੇ ਰੋਜ਼ ਗੜਕੀਆਂ ਗੜਕੀਆਂ ਜੋ ਪਾਣੀ ਆਉਂਦਾ, ਰੋਜ਼ ਨਿਕਲਦਾ, ਸਵੇਰੇ ਨਿਕਲਦਾ, ਦੁਪਹਿਰ ਨੂੰ ਨਿਕਲ ਜਾਂਦਾ, ਸ਼ਾਮ ਨੂੰ ਫਿਰ ਆ ਜਾਂਦਾ। ਹੁਣ ਦੇਖ ਫਿਰ ਛੱਪੜ ਭਰਿਆ, ਤੇ ਚੌਥਾ ਦਿਨ ਹੈ ਅੱਜ, ਹੁਣ ਤਾਂ ਹੈ ਨਹੀਂ ਵੀ ਆ ਵੇਖ ਕੇ ਚਲੇ ਜਾਂਦੇ।
ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ ਇਹਦਾ?
ਸਾਹਮਣੇ ਬਦਬੂ ਬਦਬੂ ਕਿੰਨੀ ਹੋ ਰਹੀ ਹੈ, ਕਿੰਨੀ ਬਿਮਾਰੀ, ਮੈਂ ਬਿਮਾਰੀ ਇੱਕ ਦੋ ਦਿਨ ਹੋ ਰਿਹਾ, ਬਿਮਾਰੀ ਹੋਈ ਨਹੀਂ ਇੱਥੇ, ਕਿੰਨੀ ਬਦਬੂ ਹੋ ਰਹੀ ਹੈ ਮਹੱਲੇ 'ਚ, ਲੰਘਣ ਦਾ ਰਸਤਾ ਨਹੀਂ ਹੈਗਾ, ਨਾ ਲੰਘਿਆ ਜਾਂਦਾ ਇੱਥੋਂ ਬਿਲਕੁਲ ਵੀ।
ਤੇ ਤੁਸੀਂ ਫਿਰ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਵੀ ਆ ਪਾਣੀ ਕਢਾਓ, ਡੇਲੀ ਪਾਣੀ ਭਰ ਜਾਂਦਾ ਇਹ। ਉਹ ਵੇਖਦੇ ਨੇ ਵੀ ਪਾਣੀ ਦੇਖ ਕੇ ਚਲੇ ਜਾਂਦੇ ਨੇ। ਹੁਣ ਅੱਜ ਚੌਥਾ ਦਿਨ ਹੈ ਅੱਜ ਪਾਣੀ ਦਾ, ਕਿੰਨਾ ਪਾਣੀ ਇਕੱਠਾ ਹੋਇਆ ਗੰਦਾ ਇੱਥੇ।
ਉਹ ਅੱਜ ਕਿਵੇਂ ਛੁੱਟੀ ਹੈ, ਕੋਈ ਛੁੱਟੀ ਹੈ।
ਹਾਂ, ਕੱਲ੍ਹ ਕਹਿਣਗੇ ਕੱਲ੍ਹ ਛੁੱਟੀ ਹੈ, ਕੱਲ੍ਹ ਨੂੰ ਫੇਰ ਕੋਈ ਨਹੀਂ ਆਊਗਾ। ਦੱਸੋ ਕੀ ਅਸੀਂ ਕਿੱਥੇ ਜਾਈਏ?
ਸਾਡਾ ਮਸਲਾ ਹੱਲ ਕਰਕੇ ਦਿਓ ਨਹੀਂ।
ਤੁਹਾਡਾ ਨਾਮ ਜੀ?
ਮੇਰਾ ਨਾਮ ਅਮਨਦੀਪ ਹੈ ਜੀ।
ਹਾਂ,
ਸਾਡਾ ਮਲਕਾਣਾ ਪੱਤੀ ਸਾਡੀ ਵਾਰਡ ਹੈ ਜੀ, ਸਾਡੀ ਵਾਰਡ ਨੰਬਰ ਗਿਆਰਾਂ ਜੀ, ਇਹ ਸੋਲਾਂ ਨੰਬਰ ਵਾਰਡ ਪੈਂਦੀ ਹੈ ਜੀ।
ਸੋਲਾਂ ਸੋਲਾਂ
ਸਾਡੇ ਇੱਥੇ ਜੀ ਥੋੜ੍ਹਾ ਜਿਹਾ ਵੀ ਜਦੋਂ ਮੀਂਹ ਪੈ ਜੇ ਜੀ, ਤਾਂ ਸਾਡੇ ਸਾਰੇ ਪਾਸੇ ਦਾ ਪਾਣੀ ਇਕੱਠਾ ਹੋ ਕੇ ਇੱਥੇ ਇਕੱਠਾ ਹੋ ਜਾਂਦਾ ਜੀ। ਉਹ ਦੇਖੋ ਜੀ, ਉੱਥੇ ਹੁਣ ਡੇ- ਕੁੜੀ ਵੀ ਪਾਣੀ ਦੇ ਵਿੱਚ ਡਿੱਗ ਗਈ, ਤਾਂ ਵੀ ਪਾਣੀ ਦੇ ਵਿੱਚ ਡਿੱਗੀ ਸੀ ਜੀ। ਇਹ ਵੀ ਨੇ ਜੀ। ਤੇ ਸਰ ਸਭ ਤੋਂ ਵੱਡਾ ਘਾਟਾ ਤਾਂ ਇਹ ਵੀ ਜੀ, ਇਹਦੇ ਵਿੱਚੋਂ ਲੰਘਣ ਦੇ ਨਾਲ ਮੇਰੇ ਡੈਡੀ ਦਾ ਪੈਰ ਵੀ ਟੁੱਟ ਗਿਆ ਜੀ। ਠੀਕ ਹੈ ਸਰ। ਸਭ ਤੋਂ ਤੇ ਜੀ ਇੱਥੇ ਦਾ ਜਿਹੜਾ ਪਾਣੀ ਕਾਰਨ ਸਾਡੇ ਬੱਚੇ ਵੀ ਬਹੁਤ ਜ਼ਿਆਦਾ ਬਿਮਾਰ ਹੋ ਗਏ ਨੇ ਜੀ।
ਸਕੂਲ ਜਾਣੀ ਸਰ।
ਸਕੂਲ ਨਹੀਂ ਅਸੀਂ ਛੱਡ ਕੇ ਆ ਸਕਦੇ ਜੀ, ਪਾਣੀ ਉੱਤੋਂ ਤੱਕ ਹੋ ਜਾਂਦਾ ਸਰ। ਜੇ ਇੱਥੋਂ ਪਾਣੀ ਦੇ ਵਿੱਚੋਂ ਕੋਈ ਮੋਟਰਸਾਈਕਲ ਜਾਂ ਕੋਈ ਕਾਰ ਜਾਂ ਕੋਈ ਗੱਡੀ ਲੰਘਦੀ ਹੈ ਜੀ, ਤੇ ਸਾਰਾ ਪਾਣੀ ਸਾਡੇ ਘਰਾਂ ਦੇ ਅੰਦਰ ਜਾ ਵੜਦਾ ਜੀ। ਔਰ ਇੰਨਾ ਗੰ- ਇੰਨੀ ਗੰਦਗੀ ਔਰ ਇੰਨੀ ਮੁਸ਼ਕ ਆਉਂਦੀ ਹੈ ਜੀ, ਇੰਨਾ ਬੁਰਾ ਹਾਲ ਹੋਇਆ ਪਿਆ ਜੀ, ਸਾਡੇ ਤੋਂ ਰੋਟੀ ਵੀ ਨਹੀਂ ਖਾਧੀ ਜਾਂਦੀ ਜੀ ਚੱਜ ਨਾਲ, ਇੱਥੇ ਬੈਠਿਆ ਵੀ ਨਹੀਂ ਜਾਂਦਾ ਜੀ। ਔਰ ਮੱਛਰ ਵੀ ਇੰਨਾ ਜ਼ਿਆਦਾ ਬੁਰਾ ਹਾਲ ਹੈ ਜੀ। ਫਿਰ ਉਸ ਤੋਂ ਬਾਅਦ ਜੀ ਇੱਥੇ ਹੁਣ ਸਰ ਅਸੀਂ ਆਪਣੇ ਅੱਖਾਂ ਨਾਲ ਵੇਖਿਆ ਜੀ, ਇੱਥੇ ਸੱਪ ਵੀ ਨੇ ਸਰ ਪਾਣੀ ਦੇ ਵਿੱਚ। ਸਵੇਰੇ ਅਸੀਂ ਇੱਥੋਂ ਸੱਪ ਨੂੰ ਆਪ ਵੇਖਿਆ ਜੀ, ਇਹਦੇ ਵਿੱਚੋਂ ਦੀ ਸੱਪ ਨੇ ਸਿਰ ਕੱਢ ਰੱਖਿਆ ਸੀ ਜੀ। ਮੋਟਰਸਾਈਕਲ ਲੰਘਿਆ ਤੇ ਉਹ ਸੱਪ ਪਤਾ ਨਹੀਂ ਕਿਸ ਪਾਸੇ ਵੜ ਗਿਆ। ਹੁਣ ਸਰ ਇਹਦੇ ਵਿੱਚੋਂ ਸੀਵਰੇਜ ਦਾ ਢੱਕਣ ਵੀ ਪਤਾ ਨਹੀਂ ਪੱਟਿਆ ਜਾਂ ਨਹੀਂ ਪੱਟਿਆ ਜੀ, ਕੋਈ ਸ- ਪਤਾ ਨਹੀਂ ਲੱਗ ਰਿਹਾ ਸਰ ਸਾਨੂੰ। ਅੱਜ ਛੇ ਸੱਤ ਦਿਨ ਹੋ ਚੁੱਕੇ ਨੇ ਜੀ ਭਟਕਦਿਆਂ ਨੂੰ ਸਰ, ਇਹਦਾ ਕੋਈ ਹੱਲ ਨਹੀਂ ਹੋ ਰਿਹਾ।
ਜਿੰਨੀ ਜਿੰਨੀ ਵੀ ਗੰਦਗੀ ਘਰਾਂ 'ਚ ਵੜ ਗਈ ਹੈ ਜੀ।
ਸਾਡੀ ਮੰਗ ਇਹ ਵੀ ਜੀ ਸਰ, ਇਹਨੂੰ ਜਲਦੀ ਤੋਂ ਜਲਦੀ ਇਹਨੂੰ ਕਵਰ ਕੀਤਾ ਜਾਵੇ ਜੀ, ਤਾਂ ਸਾਡਾ ਬਚਾਅ ਹੋਵੇ ਜੀ। ਨਹੀਂ ਸਾਨੂੰ ਸਰ ਖਤਰਾ ਹੀ ਖਤਰਾ ਹੈ ਜੀ। ਸਾਡਾ ਬੱਚਾ ਕੋਈ ਸੀਵਰੇਜ ਦੇ ਵਿੱਚ ਗਿਰ ਗਿਆ ਜਾਂ ਕੋਈ ਜਾਨੀ ਮਾਨੀ ਨੁਕਸਾਨ ਹੋ ਗਿਆ ਜੀ, ਫਿਰ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਜੀ?
ਠੀਕ ਹੈ।
ਸੋ ਸਰ ਸਾਡਾ ਕਹਿਣਾ ਤੇ ਇਹੀ ਹੈ ਜੀ, ਜਲਦੀ ਤੋਂ ਜਲਦੀ ਸਾਡਾ ਇਹ ਹੱਲ ਕੀਤਾ ਜਾਵੇ ਜੀ। ਇਹ ਪਾਣੀ ਸਰ ਇੱਥੇ ਨਹੀਂ ਇੱਦਾਂ ਖੜਨਾ ਨਹੀਂ ਚਾਹੀਦਾ ਜੀ, ਇਹ ਸੜਕ ਵੀ ਬਣਵਾਈ ਜਾਵੇ।
ਆ ਜਾਂਦੇ ਨੇ ਜੀ ਲੈ ਕੇ ਟਰੈਕਟਰ ਲੈ ਕੇ, ਕਦੇ ਇੰਜਨ ਲੈ ਕੇ, ਨਿਕਲਦਾ ਨਹੀਂ ਪਾਣੀ, ਪਾਣੀ ਨਿਕਲਦਾ ਨਹੀਂ।
ਆਉਂਦੇ ਨੇ ਜੀ, ਪਰ ਕੋਈ ਹੱਲ ਨਹੀਂ ਸਰ ਹੋ ਰਿਹਾ ਜੀ, ਹੱਲ ਕੋਈ ਨਹੀਂ ਹੋ ਰਿਹਾ ਜੀ। ਅੱਜ ਛੇਵਾਂ ਸੱਤਵਾਂ ਦਿਨ ਹੋ ਗਿਆ ਸਰ, ਇਹਦਾ ਪਾਣੀ ਹੁਣ ਤਾਂ ਘੱਟ ਖੜਿਆ ਸਰ। ਇੱਥੇ ਪੂਰਾ ਪਾਣੀ ਹੀ ਪਾਣੀ ਹੋ ਜਾਂਦਾ ਜੀ, ਸਾਡੇ ਮੰਨ ਲਓ ਗੋਡਿਆਂ ਗੋਡਿਆਂ ਤੱਕ ਪਾਣੀ ਹੋ ਜਾਂਦਾ ਜੀ। ਤਾਂ ਸਰ ਇੱਥੇ ਤਾਂ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਜੀ ਸਰ, ਅਸੀਂ ਤਾਂ ਘਰੋਂ ਵੀ ਨਹੀਂ ਨਿਕਲ ਸਕਦੇ ਜੀ।